देकर तो में बहुत ही आनंद हो रहा है जब ये बात हमारे ऊपर गुरु जी को पता चलेगी मुझे मुझे बहुत स्ट्रॉन्ग आशा है कि उन्हें भी आनंद की अनुभूति होगी भगवान की दास्ता है अनुपम नाम है क्या कहना चाहिए दास्ता तो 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 में सभी राजनीतिक पार्टियों के लोग एक जगह इकट्ठे हुए हैं बहुत ही अच्छी बात है क्योंकि अल्टीमेटली चाहे कोई भी राजनीतिक पार्टी हो या कोई राजनीतिक पार्टी ना हो कोई सामाजिक संस्था हो कोई साधारण व्यक्ति हो अल्टीमेटली सभी भगवान के दास हैं ਔਰ ਜੇ ਭਗਵਾਨ ਦੀ ਦਾਸਤਾ ਕੇ ਲਿਏ ਭਗਵਾਨ ਦੀ ਸੇਵਾ ਦੇ ਲਿਏ ਕੋਈ ਵੀ ਉਪਸਥਿਤ ਹੋਤਾ ਹੈ ਤਾਂ ਉਸ ਦਾ ਸਵਾਗਤ ਹੈ। ਉਹਨਾਂ ਦਾ ਉਤਸ਼ਾਹ ਦੇ ਕੇ ਮਾਰੇ ਇਲਾਕੇ ਵਿੱਚ ਬਹੁਤ ਉਤਸ਼ਾਹ ਹੋਰ ਵੀ ਉਤਸ਼ਾਹ ਵਧ ਗਿਆ। ਅੱਜ ਖੁਸ਼ੀ ਦਾ ਮਕਾਬ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਸ੍ਰੀ ਜਗਨਨਾਥ ਜੀ ਦੀ ਰਾਖੀ ਯਾਤਰਾ ਜਿਹੜੀ ਆ ਅੱਜ ਉਹ ਕੱਢੀ ਜਾ ਰਹੀ ਆ। ਸੋ ਮੈਂ ਸਮਝਦਾ ਵੀ ਇਸ ਯਾਤਰਾ ਦੇ ਨਾਲ ਸਾਰੇ ਇਲਾਕੇ ਦਾ ਮਾਹੌਲ ਇੱਕ ਰੋਹਾਨੀਅਤ ਦੇ ਨਾਲ ਰੰਗਿਆ ਜਾਊਗਾ। ਔਰ ਇਹ ਜਿਹੜੀ ਯਾਤਰਾ ਹਰ ਸਾਲ ਇਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕੀਤਾ ਜਾਂਦਾ ਔਰ ਮੈਂ ਸਾਰੇ ਆਰਗੇਨਾਈਜ਼ਰਸ ਨੂੰ ਇਲਾਕੇ ਵੱਲੋਂ ਧੰਨਵਾਦ ਕਰਦਾ ਮੁਬਾਰਕ ਦਿਨਾ ਵੀ ਜਿਹੜੇ ਸ਼ਹਿਰ ਦੇ ਵਿੱਚ ਜੀ ਜਨਨਾਥ ਜੀ ਦੀ ਯਾਤਰਾਤਾਂ ਨੂੰ ਚਲਾ ਕੇ ਲੋਕਾਂ ਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਨੇ ਉਹਨਾਂ ਦੀ ਸੋਚ ਦੇ ਨਾਲ ਜੋੜਦੇ ਨੇ ਔਰ ਮੈਂ ਸਮਝਦਾ ਕਿ ਜੇਸ ਵਕਤ ਰੋਹਾਨੀਅਤ ਦੀ ਗੱਲ ਹੋਵੇ ਤੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਪੋਜ਼ਿਟਿਵ ਵਾਈਬਸ ਜਿਹੜੀਆਂ ਨੇ ਉਹ ਹੁੰਦੀਆਂ ਨੇ ਇੱਥੇ ਬਹੁਤ ਚੰਗਾ ਲੱਗਦਾ ਆ ਜਿਹੜਾ ਸਾਡਾ ਸਾਰਾ ਮਾਹੌਲ ਆ ਉਹ ਬਿਲਕੁਲ ਇੱਕ ਰੋਹਾਨੀਅਤ ਦੇ ਨਾਲ ਰੰਗਿਆ ਜਾਊਗਾ ਔਰ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਪਰਮੇਸ਼ਵਰ ਮੌਕਾ ਦਿੰਦਾ ਇਹ ਯਾਤਰਾ ਦੇ ਵਿੱਚ ਨਾਲ ਚੱਲਣ ਦਾ ਸਭ ਪਰਮੇਸ਼ਵਰ ਕਿਰਪਾ ਕਰੇ ਮੇਰੇ ਇਲਾਕੇ ਦੇ ਉੱਪਰ ਭਗਵਾਨ ਸ੍ਰੀ ਜਗਨਨਾਥ ਜੀ ਦੀ ਅਪਾਰ ਕਿਰਪਾ ਜਿਹੜੀ ਆ ਉਹ ਬੜੀ ਰਵੇ ਮੇਰੇ ਇਲਾਕੇ ਦੇ ਲੋਕ ਖੁਸ਼ ਔਰ ਖੁਸ਼ਹਾਲ ਹੋਣ ਉਹਨਾਂ ਦੀ ਹਰ ਬਣੋ ਕਾਮਨਾ ਪੂਰੀਆਂ ਹੋਣ ਚੰਗੀਆਂ ਸੇਤਾ ਹੋਣ ਲੰਬੀ ਉਮਰ ਹੋਣ ਸੱਤ ਪਾਵਨ ਔਰ ਪਿਆਰ ਆਪਸੀ ਭਾਈਚਾਰਾ ਬਣਾ ਕੇ ਆਪਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ ਦੇਖੋ ਭਗਵਾਨ ਜਗਨਨਾਥ ਜੀ ਦੇ ਮੈਨੂੰ ਜਦੋਂ ਮੈਂ ਮਨਿਸਟਰ ਸੀ ਮੈਂ ਉਸ ਵੇਲੇ ਪੂਰੀ ਵੀ ਜਾ ਕੇ ਦਰਸ਼ਨ ਕਰਕੇ ਆਇਆ ਸੀ 오ਡੀਸ਼ਾ ਦੇ ਵਿੱਚ ਔਰ ਮੱਥਾ ਵੀ ਟੇਕ ਆਇਆ ਉੱਥੇ ਉਹਨਾਂ ਦੇ ਸ਼ਬਦ ਕੀਰਤਨਾਂ ਮੈਂ ਸੁਣਿਆ ਉੱਥੇ ਦੇ ਪੁਜਾਰੀ ਜਿਹੜੇ ਸੀ ਉਹਨਾਂ ਨਾਲ ਪੂਜਾ ਵੀ ਕੀਤੀ ਤੇ ਮਨ ਨੂੰ ਬੜਾ ਸਕੂਨ ਮਿਲਿਆ ਸੀ ਅੱਜ ਫਿਰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੇਰਾ ਰਾਜਾਤਰਾ ਜੀ ਵੀ ਜਾਣਦਾ ਸੀਗਾ ਪਰ ਉਹਨਾਂ ਦੇ ਟਾਈਮ ਦੀ ਥੋੜੀ ਜਿਹੀ ਚੇਂਜ ਹੋਣ ਕਰਕੇ ਅੱਜ ਜੇ ਅੱਜ ਜੇ ਆਪਾਂ ਆਏ ਆ ਇੱਥੇ ਇੱਥੇ ਜੋ ਉਹਨਾਂ ਦੇ ਉਦੇਸ਼ ਜੋ ਉਹਨਾਂ ਸਾਨੂੰ ਅਗਸਤਾ ਦਿਖਾਇਆ ਜੋ ਉਹਨਾਂ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਵਿਚਰਨ ਦਾ ਤਰੀਕਾ ਦੱਸਿਆ ਮਾਨਵਤਾ ਦੇ ਵਿੱਚ ਉਹ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਹੈ ਕਿ ਕੁਝ ਆਪਾਂ ਬੜੇ ਮਟੀਰੀਅਲ ਡਿਸਟ੍ਰਿਕਟ ਹੋ ਗਏ ਆ ਤੇ ਜੇ ਭਗਵਾਨ ਦੇ ਕਿਰਪਾ ਦੇ ਨਾਲ ਜਾਂ ਉਹਦੀ ਸੋਚ ਦੇ ਮੁਤਾਬਕ ਨਹੀਂ ਚੱਲਾਂਗੇ ਅਸੀਂ ਕਦੀ ਤਰੱਕੀ ਨਹੀਂ ਕਰ ਸਕਦੇ ਹਿੰਦੁਸਤਾਨ ਇਸ ਕਰਕੇ ਬਚਾ ਕੇ ਸਾਰੇ ਧਰਮਾਂ ਦੇ ਹਰਮ ਧਰਮ ਚ ਅਸੀਂ ਇੱਕ ਦੂਜੇ ਨਾਲ ਮਿਲ ਕੇ ਦਿਨ ਮਨਾਉਣੇ ਆ ਔਰ ਖਾਸ ਕਰਕੇ ਜਪੋ ਵਿਖੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਭਗਵਾਨ ਰਾਮ ਦਾ ਬਹੁਤ ਵਾਰੀ ਨਾਮ ਆਇਆ ਸਭ ਤੋਂ ਜ਼ਿਆਦਾ ਰਾਮ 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 ਸਿਮਰ ਸੁਖ ਪਾਏਗਾ ਕਿ ਰਾਮ ਨੂੰ ਸਿਮਰ ਸੁਖ ਪਾਏਗਾ ਔਰ ਇਹ ਸਾਨੂੰ ਸਾਰਿਆਂ ਨੂੰ ਇਦਾਂ ਚੱਲਣ ਚਾਹੀਦਾ ਔਰ ਮੈਂ ਗੁਰਦਾਸਪੁਰ ਨਵਸੀਆਂ ਮੁਬਾਰਕਬਾਦ ਦੇਣਾ ਤੇ ਜਿੰਨਾ ਇਹਨਾਂ ਦੇ ਰਸਤਰੀ ਜੀ ਐਮਐਲਏ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਪਹੁੰਚਣਾ ਔਰ ਮੈਂ ਪੌਣੇ ਚਾਰ ਦੇ ਨਾਲ ਕੋ ਆ ਗਿਆ ਮੈਨੇਜਮੈਂਟ ਵੱਲੋਂ ਥੋੜਾ ਰਾਜ ਯਾਤਰਾ ਲੇਟ ਹੋ ਗਈ ਅਦਰਅਸ ਮੈਂ ਵੀ ਨਾਲ ਉਹਨਾਂ ਦੀ ਯਾਤਰਾ ਕਰਨੀ ਸੀ ਨੈਕਸਟ ਟਾਈਮ ਜਿਹੜੀ ਹੈ ਕਿ ਉਹ ਦੇਖਾਵਾਂਗੇ ਗੁਰੂ ਗ੍ਰੰਥ ਸਾਹਿਬ ਨੇ ਤੇ 550 ਸਾਲ ਪਹਿਲਾਂ ਹੀ ਇੱਕ ਇੱਕ ਦੂਜੇ ਦੇ ਪੇਟ ਭਾ ਵੀ ਮਟਾ ਦਿੱਤੇ ਉਹਦੇ ਹਰ ਨੇ ਉਹਦੇ ਪਖਤਾ ਦੀ ਤੇ ਗੁਰੂਆਂ ਦੀ ਬਾਣੀ ਉਹਦੇ ਚ ਦਰਜ ਹੈ ਇਸ ਕਰਕੇ ਪੰਜਾਬ ਦੇ ਵਿੱਚ ਤੇ ਵੈਸੇ ਹੀ ਇੱਕ ਦੂਜੇ ਦਾ ਬਹੁਤ ਪਿਆਰ ਹੈ ਉਹਦੇ ਵਿੱਚ ਦੂਸਰੀ ਗੱਲ ਹੈ ਦੇਖੋ ਆ ਲਾ ਕੇ ਨਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਭਗਵਾਨ ਜਗਨਨਾਥ ਜੀ ਦੀ ਯਾਤਰਾ ਜੋ ਗੁਰਦਾਸਪੁਰ ਚ ਨਿਕਲਦੀ ਆ ਉੱਚ ਆਉਣ ਦਾ ਮੌਕਾ ਮਿਲਦਾ ਆ ਔਰ ਮੈਨੂੰ ਯਾਦ ਆ ਕਿ ਪਿਛਲੀ ਵਾਰ ਜਦੋਂ ਪਿਛਲੇ ਤੋਂ ਪਿਛਲੇ ਸਾਲ ਦੀ ਗਵਰਨਮੈਂਟ ਦੀ ਗੱਲ ਆ ਆਪਣੀ ਜਦੋਂ ਕਾਂਗਰਸ ਦੀ ਸਰਕਾਰ ਸੀ ਰੰਧਾਵਾ ਸਾਹਿਬ ਮੰਤਰੀ ਸੀ ਹੈਲੋ ਤੇ ਉਦੋਂ ਰੰਧਾਵਾ ਸਾਹਿਬ ਨੂੰ ਮੈਂ ਰੰਧਾਵਾ ਸਾਹਿਬ ਨੂੰ ਉਦੋਂ ਵੀ ਇਨਵਾਈਟ ਕੀਤਾ ਸੀ ਤੇ ਉਦੋਂ ਰੰਧਾਵਾ ਸਾਹਿਬ ਨੇ ਪੈਦਲ ਨਾਲ ਯਾਤਰਾ ਕੀਤੀ ਸੀ ਸ਼ਹਿਰ ਦੇ ਵਿੱਚ ਜੀ ਅੱਜ ਵੀ ਉਹਨਾਂ ਦਾ ਪੂਰਾ ਮੂਡ ਸੀਗਾ ਵੀ 1 ਘੰਟਾ ਡੇਢ ਘੰਟਾ ਮੈਂ ਪੈਦਲ ਚੱਲਣਾ ਨਾਲ ਤੇ ਟਾਈਮ ਮੈਨੂੰ 4 ਵਜੇ ਦਾ ਦਿੱਤਾ ਗਿਆ ਸੀਗਾ ਤੇ ਪੌਣੇ 4 ਰੰਧਾਵਾ ਸਾਹਿਬ ਆ ਗਏ ਤੇ ਪਰ ਯਾਤਰਾ ਥੋੜਾ ਲੇਟ ਹੋ ਗਈ ਤੇ ਇਸ ਕਰਕੇ ਰੰਧਾਵਾ ਸਾਹਿਬ ਫਿਰ ਮੰਦਰ ਨਤਮਸਤਕ ਹੋ ਕੇ ਸੰਤਾਂ ਦੇ ਦਰਸ਼ਨ ਕਰਕੇ ਤੇ ਆਪਣੀ ਹਾਜ਼ਰੀ ਜਿਹੜੀ ਦਰਜ ਕਰਕੇ ਗਏ ਆ ਅਗਲੀ ਵਾਰ ਉਹ ਨਾਲ ਵੀ ਚੱਲਣਗੇ ਸੋ ਉਹਨਾਂ ਨੂੰ ਉਸੇ ਟਾਈਮ ਹਿਸਾਬ ਨਾਲ ਟਾਈਮ ਦਿੱਤਾ ਜਾਊਗਾ ਸੋ ਮੈਂ ਤੇ ਇਹ ਸਮਝਦਾ ਕਿ ਮੈਂ ਮੇਰੇ ਤੇ ਬੜੀ ਕਿਰਪਾ ਦਾ ਪ੍ਰਮਾਤਮਾ ਦੀ ਕਈ ਸਾਲਾਂ ਤੋਂ ਲਗਾਤਾਰ ਨੰਗੇ ਪੈਰੀ ਚੱਲਣ ਦਾ ਮੌਕਾ ਮਿਲਦਾ ਆਪੇ ਪ੍ਰਮਾਤਮਾ ਮੈਨੂੰ ਬਲ ਬਖਸ਼ਦਾ ਚਾਹੇ ਗਰਮੀ ਹੋਵੇ ਚਾਹੇ ਸਿਆਲ ਹੋਵੇ ਚਾਹੇ ਜੋ ਮਰਜੀ ਹੋਵੇ ਪਰ ਉਹ ਜਿੰਨਾ ਚਿਰ ਹਿੰਮਤ ਪਰਮਾਤਮਾ ਦੇਣ ਵਾਲਾ ਉਹ ਦਿੰਦਾ ਆ ਤੇ ਚੱਲਦੇ ਰਹੀਦਾ ਸੋ ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜੇ ਧਾਰਮਿਕ ਪ੍ਰੋਗਰਾਮ ਆ ਇਹ ਸਾਨੂੰ ਇੱਕ ਕੜੀ ਚ ਪਰੋਂਦੇ ਨੇ ਸਭ ਧਰਮਾਂ ਤੋਂ ਉੱਪਰ ਉੱਟ ਕੇ ਇੱਕ ਉੱਚਾ ਧਰਮ ਆ ਇਨਸਾਨੀਅਤ ਉਹ ਇਨਸਾਨ ਐ ਉਸ ਵੇਲੇ ਹਰ ਧਰਮ ਦੇ ਇੱਥੇ ਇਕੱਠੇ ਨੇ ਤੇ ਇਕੱਠੇ ਹੋ ਕੇ ਅਸੀਂ ਇਹ ਯਾਤਰਾ ਸ਼ਹਿਰ ਦੀ ਪ੍ਰਕਰਮਾ ਕਰਦੇ ਆ ਤੇ ਪਰਮਾਤਮਾ ਕੀ ਉਹ ਅਰਦਾਸ ਕਰਦੇ ਆ ਕਿ ਜਿੰਨੇ ਵੀ ਪ੍ਰਬੰਧਕ ਨੇ ਇਹਨਾਂ ਨੂੰ ਪਰਮਾਤਮਾ ਉਦੋਂ ਬਖਸ਼ੇ ਤੇ ਇਹ ਪ੍ਰੋਗਰਾਮ ਚੱਲਦੇ ਰਹਿਣ ਦੇਖੋ ਮੈਂ ਪਹਿਲਾਂ ਹੀ ਕਿਹਾ ਕਿ ਇਹ ਉਹ ਚੀਜ਼ ਹੈ ਜਿਹੜੀ ਤੁਸੀਂ ਕੋਟ ਨਹੀਂ ਕਰ ਸਕਦੇ ਪ੍ਰਮਾਤਮਾ ਜੇ ਦੇ ਤੁਸੀਂ ਦਰਸ਼ਨ ਕਰਨ ਆਏ ਹੋ ਪ੍ਰਮਾਤਮਾ ਜੇ ਪ੍ਰਕਰਮਾ ਕਰਨ ਆਏ ਹੋ ਯੂ ਕੈਨੋਟ ਕੋਟ ਇਹ ਬਾਲ ਉਹਨੇ ਬਖਸ਼ਣਾ ਕਿੰਨਾ ਚਿਰ ਹੁਕਮਾਂ ਨਾਲ ਚੱਲਣ ਦਾ ਕਿੰਨਾ ਚਿਰ ਤੁਸੀਂ ਮੱਥਾ ਟੇਕਣਾ ਇਹ ਸਾਰਾ ਉਹ ਸਮਾਂ ਨਿਸ਼ਚਿਤਤਾ ਹਰ ਚੀਜ਼ ਦਾ ਸੋ ਇਹਦੇ ਵਿੱਚ ਅਸੀਂ ਕੁਝ ਵੀ ਕੋਟ ਨਹੀਂ ਕਰ ਸਕਦੇ ਸਾਬ ਉਹਦੇ ਛਤਰੀ ਥੱਲੇ ਆਸੀਂ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਇਹੀ ਕਾਂਗਾ ਕਿ ਜ਼ਿੰਦਗੀ ਬੜੀ ਛੋਟੀ ਹੈ ਇਸ ਛੋਟੀ ਜ਼ਿੰਦਗੀ ਦੇ ਵਿੱਚ ਸਾਰੇ ਆਪਣੇ ਅੰਦਰ ਜਿਹੜੀ ਇਨਸਾਨੀਅਤ ਉਹ ਜਗਾ ਕੇ ਰੱਖੀਏ ਇੱਕ ਦੂਸਰੇ ਦੇ ਨਾਲ ਪਿਆਰ ਨਾਲ ਰਹੀਏ ਪਿਆਰ ਨਾਲ ਰਹਿ ਕੇ ਜਿੱਥੇ ਕਿਸੇ ਦੀ ਮਦਦ ਕਰ ਸਕਨੇ ਆ ਮਦਦ ਕਰੀਏ ਕਿਉਂਕਿ ਪ੍ਰਮਾਤਮਾ ਜੇ ਕਿਸੇ ਦੀ ਜੇਬ 'ਚ 4 ਪੈਸੇ ਦਿੰਦਾ ਤੇ ਉਹਦਾ ਮਕਸਦ ਹੀ ਇਹ ਆ ਕਿ ਤੁਸੀਂ ਉਹਨੂੰ ਵੰਡ ਕੇ ਲੋਕਾਂ ਦੀ ਮਦਦ ਕਰੋ ਤੇ ਜੇ ਅੱਜ ਅਸੀਂ ਇੱਥੇ ਅੱਜ ਭਗਵਾਨ ਜਗਨਨਾਥ ਯਾਤਰਾ 'ਚ ਪਹੁੰਚੇ ਆ ਮੰਦਰ ਮੱਥਾ ਟੇਕ ਰਹੇ ਆ ਨਤਮਸਤਕ ਸੰਗਤਾਂ 'ਚ ਹੋ ਰਹੇ ਆ ਉਹਦੇ 'ਚ ਇੱਕੋ ਹੀ ਸਿੱਖਿਆ ਕਿ ਜੇ ਰੱਬ ਨੇ ਤੁਹਾਨੂੰ ਕਿਸੇ ਨੂੰ ਕੁਝ ਦਿੱਤਾ ਉਨੂੰ ਵੰਡ ਕੇ ਲੋਕਾਂ ਦੇ ਵਿੱਚ ਮਦਦਗਾਰ ਦੀ ਮਦਦ ਕਰੋ ਤੁਹਾਡੀ ਹਾਜ਼ਰੀ ਘਰ ਬੈਠੇ ਰਹੋ ਤਾਂ ਵੀ ਪ੍ਰਮਾਤਮਾ ਦੇ ਘਰ ਲੱਗੂਗੀ ਤੇ ਜੇ ਮੱਥਾ ਟੇਕ ਕੇ ਤੇ ਗੱਲ ਲੁੱਟਣ ਦੀ ਕਰਨੀ ਹਾਜ਼ਰੀ ਕਦੇ ਨਹੀਂ ਲੱਗਦੀ ਸੋ ਮੇਰੀ ਇਹੋ ਹੀ ਲੋਕਾਂ ਨੂੰ ਪ੍ਰਾਰਥਨਾ ਹੈ ਆਂਡ ਗਵਾਂਡ ਆਪਣੇ ਕੱਬੇ ਸੱਜੇ ਕੋਈ ਨੀੜੀ ਹੈ ਤੇ ਉਹਦੀ ਮਦਦ ਕਰਨੀ ਸਿੱਖੀਏ ਤੇ ਆਪਾਂ ਹੀ ਸੋਹਣਾ ਸਮਾਜ ਸਿਰਜਾ ਜਾਵੇ